ਕਿਵੇਂ ਤਾਇਆ?
ਉਹ ਠੀਕ ਆ ਭਤੀਜ, ਬਹਿ ਜਾ ਬਹਿ ਜਾ ਸ਼ੇਰਾ, ਜਿਉਂਦਾ ਵਸਦਾ ਰਹਿ।
ਤੂੰ ਤਾਂ ਬਾਂਹ ਬੰਨੀ ਬੈਠਾ, ਤੂੰ ਤਾਂ ਵਿਆਹ ਤੇ ਗਿਆ ਸੀਗਾ।
ਉਹ ਵਿਆਹ ਤੇ ਤਾਂ ਗਿਆ ਸੀ ਯਾਰ।
ਲੜਾਈ ਹੋ ਗਈ ਉੱਥੇ?
ਲੜਾਈ ਕਾਹਨੂੰ ਹੋ ਗਈ ਪੁੱਤ ਯਾਰ?
ਹੋਰ?
ਆ ਸਾਡੇ ਵਾਲਾ ਛੋਰ ਜਾ ਬੇਮੱਤਾ ਜਾ, ਤੈਨੂੰ ਪਤਾ ਤਾਂ ਹੈਗਾ।
ਹਾਂ।
ਗੱਡੀ 'ਚ ਸਾਰਾ ਪਰਿਵਾਰ ਬਹਾ ਲਿਆ।
ਅੱਛਾ।
ਮੇਰੀ ਸਾਲੀ ਦੇ ਮੁੰਡੇ ਦਾ ਵਿਆਹ ਸੀ, ਤੈਨੂੰ ਪਤਾ ਤਾਂ ਹੈਗਾ।
ਹਾਂ ਹਾਂ, ਤੂੰ ਵਿਆਹ ਤੇ। ਹਾਂ ਹਾਂ, ਮੈਨੂੰ ਪਤਾ।
ਮੈਂ ਕਿਹਾ ਵੀ ਸਾਰਾ ਟੱਬਰ ਗੱਡੀ 'ਚ ਬੈਠੇ ਆ, ਇਹਨੂੰ ਮਾਂ ਨੂੰ ਹੌਲੀ ਤੋਰ ਲਾ ਵੀ 80 ਤੇ ਲਈ ਜਾਨਾ।
ਹਾਂ। ਹਾਂ।
ਕਹਿੰਦਾ ਮੈਂ ਤਾਂ ਜਾ ਕੇ ਆਖਿਆ ਆਹ ਰੀਵਨ ਕੱਟਣਾ, ਉਹਦੇ ਕੋਲੇ ਨਾਲ ਖੜਨਾ।
ਅੱਛਾ।
ਮੈਂ ਕਿਹਾ ਕਿਹੜਾ ਰੀਵਨ ਕੱਟਣਾ, ਤੂੰ ਤਾਂ ਸਾਰਿਆਂ ਦੇ ਕੰਨ ਕਟਾ ਦੇਗਾ ਵੀ ਇਹਨੂੰ ਕਿਤੇ ਟੇਢੀ ਕਰ ਦੇਗਾ, ਹੌਲੀ ਤੋਰ ਲਾ।
ਹਾਂ। ਹਾਂ।
ਫਿਰ ਕੀ ਸੀ, ਮੈਂ ਤਾਂ ਕਹਿੰਦਾ, ਮੈਂ ਕਿਹਾ ਲੈ ਵੀ ਪੁੱਤ ਮੈਨੂੰ ਹੱਥ ਜੋੜੇ ਤਾਰ ਦੇ, ਮੈਂ ਬੱਸ ਤੇ ਆ ਜਾਊਂਗਾ ਆਪਦਾ, ਵੀ ਮੈਂ ਥੋੜਾ ਮਰਨਾ ਤੁਹਾਡੇ ਨਾਲ, ਹੁਣ ਤੁਹਾਨੂੰ ਤਾਂ ਅੱਗ ਲੱਗੀ ਆ।
ਹਾਂ। ਹੂੰ।
ਓਏ ਉਹਨਾਂ ਨੇ ਸੱਚੀ ਮੈਨੂੰ ਤਾਰਤਾ
ਅੱਛਾ।
ਤੇ ਮੈਂ ਫਿਰ ਬੱਸ ਆ ਗਈ, ਇੰਨੇ ਨੂੰ ਮੈਂ ਚੜ ਗਿਆ ਬੱਸ ਤੇ ਯਾਰ। ਫਿਰ
ਅੱਛਾ, ਬੱਸ ਚੜ ਗਿਆ ਤੂੰ।
ਮੈਂ ਨਾ ਡਰਾਈਵਰ ਦੇ ਕੋਲੇ ਜੇ ਹੋ ਕੇ ਬਹਿ ਗਿਆ, ਇੰਜਨ ਕੋਲੇ ਬਹਿ ਗਿਆ।
ਇੰਜਨ ਕੋਲੇ?
ਮੈਂ ਕਿਹਾ ਵੀ ਚੱਲ ਇੱਥੇ ਖੁੱਲਾ ਜਾ ਚੱਲ, ਵੀ ਨਾ ਬਾਹਲੀਆਂ ਸਵਾਰੀਆਂ ਬਹਿੰਦੀਆਂ।
ਇੰਜਨ ਕੋਲੇ। ਹੂੰ। ਹਾਂ।
ਉਹ ਮੈਂ ਵੇਖਿਆ ਉਹਨੇ ਤਾਂ 70 ਤੇ ਫਿਰ 100 ਤੇ ਲੈ ਗਿਆ ਬੱਸ ਜੀ ਨੂੰ।
ਅੱਛਾ।
ਹੌਲੀ ਹੌਲੀ ਉਹ ਤਾਂ 120 150 ਤੇ ਪਹੁੰਚ ਗਿਆ।
ਅੱਛਾ।
ਮੈਂ ਕਹਿਤਾ ਉਦੋਂ ਵੀ ਤੇਜ਼।
ਉਹ ਉਦੋਂ ਵੀ ਤੇਜ਼।
ਮੈਂ ਕਿਹਾ ਉਹ ਸਾਡੇ ਵਾਲੇ ਸ਼ੋਰ ਜਿਹੜੇ ਦਾ ਰਿਬਨ ਕੱਟਣਾ ਸੀ, ਵੀ ਤੂੰ ਕਿਹੜੇ ਨੰਦ ਲੈਣੇ ਇੰਨੀ ਭਜਾਈ ਜਾਂਦਾ।
ਹੂੰ।
ਮੈਨੂੰ ਕਹਿੰਦਾ ਮੈਂ ਗਾਹਾਂ ਤੋਂ ਸਵਾਰੀ ਚੱਕਣੀ ਆ।
ਅੱਛਾ।
ਉਹਨੇ ਬਸ ਇੰਨੀ ਗੱਲ ਕਹੀ, ਬੱਸ ਜੀ ਝਾੜੀਆਂ 'ਚ ਟੇਢੀ ਕਰਤੀ।
ਅੱਛਾ।
ਉਹ ਮੈਂ ਕਿਹਾ ਤੂੰ ਤਾਂ ਜਿਹੜੀਆਂ ਚੱਕੀਆਂ ਸੀ ਉਹ ਵੀ ਲਾਤੀਆਂ ਕੰਜਰਾ।
ਹਾਂ।
ਤੇ ਉਲਟਾ ਕਹੀ ਮੇਰੇ ਉੱਤੇ ਕਿਉਂ ਡਿੱਗੀ ਜਾਂਦਾ। ਮੈਂ ਕਿਹਾ ਮੈਂ ਕਿਉਂ ਡਿੱਗਦਾ, ਸਾਰੀ ਬੱਸ ਹੀ ਡਿੱਗੀ ਪਈ ਆ।
ਹਾਂ।
ਮੇਰੇ ਅੱਗੇ ਕੂਹਣੀ ਨਾ ਮਾਰ। ਮੈਂ ਕਿਹਾ ਕੰਜਰਾ ਫਸ ਗਈ ਗੇਰਾ ਤੇ ਇਹ, ਮੇਰੀ ਤਾਂ ਕੁੜੀ ਲਾਦਾ, ਮੈਂ ਤਾਂ ਬਾਂਹ ਟੁੱਟ ਗਈ।
ਅੱਛਾ।
ਤੇ ਭਰਾਵਾ ਇੰਨੇ ਨੂੰ ਮੈਂ ਉਹਨੂੰ ਫਿਰ ਸਮਝਾਇਆ, ਮੈਂ ਕਿਹਾ ਗੱਲ ਸੁਣ, ਮੈਂ ਕਿਹਾ ਵੀ ਤੁਸੀਂ ਤਾਂ ਬੱਸ ਦਾ ਕਰਾਇਆ ਬੀਮਾ, ਵੀ ਲੋਹਾ ਤਾਂ ਸਿੱਧਾ ਹੋ ਜੂ ਤੇ ਐ ਲਾ ਦਿੰਨੇ ਆ 150 ਤੇ ਚੜਾ ਦਿੰਨੇ ਆ।
ਹੂੰ। ਹੋ ਜੂ।
ਤੇ ਮੈਂ ਕਿਹਾ ਕਦੇ ਸਵਾਰੀਆਂ ਤੋਂ ਪੁੱਛਿਆ ਵੀ ਤੁਹਾਡੇ 5 ਲੱਖ ਵਾਲੇ ਕਾਰਡ ਬਣੇ ਆ ਕਿ ਨਹੀਂ ਬਣੇ ਹੈ, ਵੀ ਤੁਹਾਡਾ ਵੀ ਸਾਡਾ ਕਿਹੜਾ ਬੀਮਾ ਆ ਸਵਾਰੀਆਂ ਦਾ।
ਹੂੰ। ਹਾਂ। ਹਾਂ।
ਫੇਰ ਭਾਈ ਮੈਂ ਸ਼ਰਮ ਜੀ ਮੰਨਦੇ ਨੇ, ਮੈਂ ਛੋਰ ਨੂੰ ਫੋਨ ਲਾਇਆ। ਮੈਂ ਕਿਹਾ ਪੁੱਤ ਓਏ ਮੈਨੂੰ ਤੇਲ ਜਿਹਾ ਚੜਦਾ ਸੀ, ਮੈਂ ਉੱਤਰ ਗਿਆ, ਵੀ ਉਲਟੀ ਜੀ ਆਉਂਦੀ ਤੇ ਮੈਨੂੰ ਚੜਾ ਕੇ ਲੈ ਜੀ ਕਿੱਥੇ ਗਾ।
ਅੱਛਾ। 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 ਅੱਛਾ।
ਤੇ ਕਹਿੰਦਾ ਅਸੀਂ ਤਾਂ ਹਜੇ ਹੈਗੇ ਆ ਸਾਦਕ। ਮੈਂ ਕੰਜਰਾ ਮੈਂ ਤਾਂ ਕੋਈ 4-5 ਅੱਡੇ ਵੀ ਅੱਗੇ ਪਹੁੰਚ ਗਿਆ, ਮੜ ਮੁੜ ਪਹੁੰਚ ਗਿਆ। ਮੈਂ ਕਿਹਾ ਵੀ ਮੈਨੂੰ ਜਹਾਜ਼ ਤੇ ਚੜਾਇਆ ਸੀ ਕਿ ਬੱਸ ਤੇ, ਹੈਂ ਇਹ ਤਾਂ ਬਹੁਤ ਭਜਾਉਂਦਾ।
ਅੱਛਾ।
ਮੈਂ ਭਰਾਵਾ ਆਇਆ ਜਦੋਂ ਸ਼ੋਰ ਆ ਗਿਆ ਇੰਨੇ ਨੂੰ, ਬੁੜੀਆਂ ਨੇ ਫੜ ਕੇ ਮੈਨੂੰ ਬਹਾਲਿਆ ਬੱਸ ਉਹਦੇ ਚ ਗੱਡੀ 'ਚ।
ਗੱਡੀ 'ਚ ਬਹਾ ਲਿਆ।
ਤੇ ਮੈਂ ਕਿਹਾ ਵੀ ਮੇਰੀ ਤਾਂ ਬਾਂਹ ਟੁੱਟ ਗਈ।
ਤੇ ਹੱਥ ਨੇ ਜੇ ਸ਼ੋਰ ਕਹਿੰਦਾ ਵੀ ਚੱਲ ਬਾਂਹ ਵਿਖਾ ਲਿਆਉਣੇ ਆ। ਮੈਂ ਕਿਹਾ ਪਰ ਮੋਟਰਸਾਈਕਲ ਕੱਢ ਲਾ, ਚੱਲ ਚੱਲੀਏ।
ਹੂੰ
ਮੋਟਰਸਾਈਕਲ ਕੱਢ ਲਿਆ, ਉਹ ਗਾਂਹ ਉਹ ਕਹਿੰਦਾ ਬੈਠ ਜਾ। ਉਹ ਕਹਿੰਦਾ ਵੀ ਤੂੰ ਨਾ ਮੋਟਰਸਾਈਕਲ ਤੇ ਨਾ ਬੈਠਾ ਕਰ, ਵੀ ਮੈਂ ਕਿਹਾ ਚੱਲ ਨਹੀਂ ਬਹਿੰਦਾ, ਉਹ ਆ ਜਾ ਕਰ ਤੇ ਹੋਰ ਕਾਹੇ ਤੇ ਬੱਸ ਤੇ ਚੜ੍ਹ ਕੇ ਆਇਆ ਕਰ।
ਹੂੰ
ਕਹਿੰਦਾ ਮੋਟਰਸਾਈਕਲ ਤੇ ਨਾ ਆਇਆ ਕਰ ਵੀ ਹਿੱਲ ਜੂਗੀ।
ਮੋਟਰਸਾਈਕਲ ਤੇ ਨਾ ਆਇਆ ਕਰ, ਹਿੱਲ ਜੂਗੀ।
ਮੈਂ ਕਿਹਾ ਜੀ ਨਾ, ਮੈਂ ਦੂਜੀ ਨਹੀਂ ਤੁੜਾਉਣੀ। ਕਹਿੰਦਾ ਕਿਉਂ? ਮੈਂ ਕਿਹਾ ਬੱਸ ਦੇ ਵਿੱਚ ਤਾਂ ਸਾਰੇ ਰਿਸਕ ਪਏ ਆ, ਹੈ ਤੂੰ ਮੋਟਰਸਾਈਕਲ ਤੇ ਕਹਿਣਾ ਮੈਂ ਨਹੀਂ ਬੱਸ ਤੇ ਦਾ, ਬੱਸ ਤਾਂ ਮਿੰਟ ਮਾਰਦੇ ਆ, ਟੇਢੀ ਕਰ ਦਿੰਦੇ ਆ ਉਹ।
ਹੂੰ ਹਾਂ, ਪਹਿਲਾਂ ਕਹਿੰਦੇ ਵੀ ਰਿਸਕ ਨਹੀਂ ਲੈਂਦੇ ਆਪਾਂ, ਵੀ ਬੱਸ ਤੇ ਚੱਲਦੇ ਆ।
ਹਾਂ ਹਾਂ
ਹੁਣ ਤਾਂ ਰਿਸਕ ਹੀ ਬੱਸ 'ਚ ਆ ਸਾਰੇ।
ਹਾਂ, ਨਹੀਂ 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 ਨਹੀਂ, ਉਹ ਮੈਂ ਕਿਹਾ ਵੀ ਅਗਲਾ ਟਾਈਮ ਸੀਗਾ ਵੀ ਲੋਈ ਦੀ ਬੁੱਕਲ ਜੀ ਮਾਰ ਕੇ ਬਹਿ ਜਾਂਦੇ ਡਰਾਈਵਰ ਕੋਲੇ।
ਹੂੰ ਬਹਿ ਜਾਂਦੇ ਸੀ ਡਰਾਈਵਰ ਕੋਲੇ,
ਹੁਣ ਤਾਂ ਬੁੱਕਲ ਕਾਹਦੀ ਮਾਰਨੀ ਆ, ਐਂ ਹੀ ਜਾਂਦਾ ਕੋਲੇ ਬਹਿ ਕੇ ਵੀ ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ, ਕੀ ਪਤਾ ਕਦੋਂ ਟੇਢੀ ਕਰ ਦੇਣੀ ਆ, ਇਹਨਾਂ ਦਾ ਕੋਈ ਪਤਾ ਨਹੀਂ ਹੁਣ।
ਕਦੋਂ ਟੇਢੀ ਕਰ ਦੇਣੀ।
ਤੇ ਆਹ ਕੀ ਆਂਦੇ ਹੁੰਦੇ ਆ, ਮੈਂ ਤਾਂ ਬੁੜੀਆਂ ਆਈਆਂ ਨੂੰ ਵੀ ਕਹਿਤਾ ਆਪਦੀਆਂ ਨੂੰ, ਮੈਂ ਕਿਹਾ ਵੀ ਜੇ ਤੁਸੀਂ ਆਧਾਰ ਕਾਰਡ ਵਾਲੀ ਬੱਸ ਤੇ ਚੜ੍ਹਨਾ ਨਾ ਨਾਲ, ਮੈਂ ਕਿਹਾ ਵੀ ਆ 5-5 ਲੱਖ ਵਾਲੇ ਕਾਰਡ ਜੇ ਬਣਾ ਲਓ ਆਪਦੇ, ਵੀ ਇਹ ਜ਼ਰੂਰੀ ਆ, ਇਹ ਤਾਂ ਪਤੰਦਰਾਂ ਨੇ ਪਤਾ ਹੀ ਨਹੀਂ ਕਿੱਥੇ ਟੇਢੀ ਕਰ ਦੇਣੀ ਆ।
ਅੱਛਾ। ਹੂੰ ਹਾਂ, ਕਿੱਥੇ ਟੇਢੀ ਕਰ ਦੇਣੀ ਹੈ।
ਤੇ ਮੈਂ ਤਾਂ ਨਾ ਇਹਨਾਂ ਨੂੰ ਬੇਨਤੀ ਕਰਦਾ ਵੀ ਪੁੱਤਰੋ ਤੁਹਾਡੀ ਵੀ ਜਾਨ ਕੀਮਤੀ ਆ, ਵੀ ਇੰਨੀਆਂ ਨਾ ਭਜਾਇਆ ਕਰੋ ਯਾਰ, ਠੀਕ ਹੈ ਨਾ।
ਨਾ ਭਜਾਇਆ ਕਰੋ, ਸਹੀ ਗੱਲ ਆ।
ਤੁਸੀਂ ਤਾਂ ਪਤੰਦਰੋਂ ਥਾਂ ਥਾਂ ਤੇ ਟੇਢੀ ਕਰ ਦਿੰਨੇ ਆ। ਸਾਡੇ ਤਾਂ ਕਿ ਜਾਣ ਪਛਾਣ ਵਾਲੇ ਬੰਦੇ ਆ ਜਿਨ੍ਹਾਂ ਦੀਆਂ ਵਿੱਚ ਮੌਤਾਂ ਹੋ ਗਈਆਂ, ਸਾਨੂੰ ਪਤਾ ਵਿਚਾਰਿਆਂ ਦੇ ਕੱਲੇ ਕੱਲੇ ਸੀ ਕਈਆਂ ਦੇ ਤਾਂ।
ਅੱਛਾ।
ਤੇ ਪੁੱਤ ਬਣ ਕੇ ਯਾਰ ਨਾ ਐਡਾ ਕਹਿਰ ਨਾ ਕਰੋ, ਹੌਲੀ ਤੋਰ ਲਿਆ ਕਰੋ, ਤੁਹਾਡਾ ਤਾਂ ਲੋਹਾ ਸਿੱਧਾ ਹੋ ਜਾਣਾ ਹੈ।
ਹੂੰ
ਤੁਸੀਂ ਤਾਂ ਬੀਮਾ ਵੇਖ ਕੇ ਦੱਬੀ ਆਉਣੇ ਆ ਕਿੱਲੀ। ਉਹ ਪਤੰਦਰੋਂ ਜਿਹੜੇ ਮਰ ਗਏ ਉਹ ਤਾਂ ਭੈਣ ਦੇ ਵੀਰੋ ਉਹ ਨਹੀਂ ਸਿੱਧੇ ਹੁੰਦੇ, ਉਹਨਾਂ ਤਾਂ ਘਰਦਿਆਂ ਨੂੰ ਬੀਮੇ ਮਿਲਣਗੇ, ਉਹ ਤਾਂ ਤਾਂ ਹੀ ਜਾ ਕੇ ਸਿੱਧੇ ਹੋਣਗੇ।
ਤਾਂ ਤਾਂ ਹੀ ਜਾ ਕੇ ਸਿੱਧੇ ਹੁੰਦੇ ਆ।
ਹਾਂ, ਨਾ ਸ਼ੇਰੋ ਨਾ ਕਰਿਆ ਕਰੋ, ਏਦਾਂ ਹੌਲੀ ਭਜਾਇਆ ਕਰੋ।